ਇਸ ਸਟੇਜ ਦੇ ਉੱਤੇ ਨੰਨੀਆਂ ਮੁੰਨੀਆਂ ਬੱਚੀਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਸਾਡੇ ਤੋਂ ਕਾਫੀ ਅਰਸਾ ਪਹਿਲਾਂ ਉਹ ਵਿਰਸਾ ਸਾਡੇ ਤੋਂ ਵਿਛੜ ਗਿਆ ਸੀ, ਇਹਨਾਂ ਨੇ ਅੱਜ ਉਸ ਵਿਰਸੇ ਨੂੰ ਫੇਰ ਮੁੜ ਇਸ ਸਟੇਜ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਸਾਡਾ ਪੁਰਾਣਾ ਸੱਭਿਆਚਾਰ ਜਿਹਨੂੰ ਸਿੱਠਣੀਆਂ ਕਹਿੰਦੇ ਹੁੰਦੇ ਸੀ ਆਪਾਂ, ਉਹ ਅੱਜ ਇਸ ਸਟੇਜ ਦੇ ਉੱਤੇ ਸਾਡੀ ਜ਼ਿਲ੍ਹਾ ਟੀਮ ਨੇ ਤੇ ਪਟਿਆਲਾ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਸੀ, ਉਹਨਾਂ ਨੇ ਉਹ ਪੁਰਾਤਨ ਸੱਭਿਆਚਾਰ ਨੂੰ ਮੁੜ ਇਸ ਸਟੇਜ ਦੇ ਉੱਤੇ ਗਾ ਕੇ ਵਾਹ ਵਾਹ ਖੱਟੀ। ਤੇ ਮੈਂ ਆਪਣੇ ਵੱਲੋਂ ਜ਼ਿਲ੍ਹਾ ਟੀਮ ਨੂੰ ਵਧਾਈ ਦੇਵਾਂ ਕਿ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਆਰਗੇਨਾਈਜ਼ ਕਰਕੇ ਇੱਥੇ ਮਨ ਪਰਚਾਵੇ ਦੀਆਂ ਬੋਲੀਆਂ, ਸਿੱਠਣੀਆਂ, ਅਲੱਗ-ਅਲੱਗ ਤਰ੍ਹਾਂ ਦੇ ਨਾਲ ਉਹਨਾਂ ਨੇ ਭੰਗੜਾ, ਗਿੱਧਾ ਪਾ ਕੇ ਇਸ ਸਟੇਜ ਨੂੰ ਚਾਰ ਚੰਨ ਲਾਏ। ਮੈਂ ਮਨੁੱਖੀ ਅਧਿਕਾਰ ਮੰਚ ਬਾਰੇ ਥੋੜ੍ਹਾ ਦੱਸਣਾ ਚਾਹਾਂਗਾ ਕਿ ਮਨੁੱਖੀ ਅਧਿਕਾਰ ਮੰਚ ਪਿਛਲੇ ਚੌਵੀ ਸਾਲਾਂ ਤੋਂ ਚੱਲ ਰਿਹਾ ਹੈ। ਇਹ ਇੱਕ ਦੋ ਸਾਲਾਂ ਤੋਂ ਨਹੀਂ, ਚੌਵੀ ਸਾਲਾਂ ਤੋਂ ਚੱਲ ਰਿਹਾ ਹੈ। ਅੱਜ ਭਾਰਤ ਦਾ ਬਹੁਤ ਵੱਡਾ ਹਿੱਸਾ ਹੈ ਜਿਹੜਾ ਮਨੁੱਖੀ ਅਧਿਕਾਰ ਮੰਚ ਦੇ ਨਾਲ ਜੁੜਿਆ ਹੋਇਆ ਹੈ। ਅੱਜ ਚੌਵੀ ਸਟੇਟਾਂ ਨੇ ਜਿੱਥੇ ਮਨੁੱਖੀ ਅਧਿਕਾਰ ਮੰਚ ਦਾ ਬੈਨਰ ਲੱਗਿਆ ਹੁੰਦਾ ਹੈ। ਮੰਚ ਨੇ ਸ਼ੁਰੂ ਤੋਂ ਹੁਣ ਤੱਕ ਲੋਕਾਂ ਨੂੰ ਜੋੜਿਆ, ਜੋੜ ਕੇ ਉਹਨਾਂ ਦੇ ਹੱਕਾਂ ਪ੍ਰਤੀ ਉਹਨਾਂ ਨੂੰ ਜਾਗਰੂਕ ਕੀਤਾ। ਜਿੱਥੇ ਵੀ ਕਿਸੇ ਨੂੰ ਮੰਚ ਦੀ ਲੋੜ ਪਈ, ਚਾਹੇ ਉਹ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਬੱਚਿਆਂ ਨੂੰ ਲੋੜ ਸੀ, ਚਾਹੇ ਗਰੀਬਾਂ ਨੂੰ ਪ੍ਰਸ਼ਾਸਨ ਨਾ ਸੁਣਦਾ ਗੱਲਾਂ ਉੱਥੇ ਲੋੜ ਸੀ, ਹਰ ਜਗ੍ਹਾ ਦੇ ਉੱਤੇ ਮਨੁੱਖੀ ਅਧਿਕਾਰ ਮੰਚ ਨੇ ਅੱਗੇ ਹੋ ਕੇ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ।